ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਵਿੱਚ ਆਪਾਂ ਕਰਾਂਗੇ ਸਿੰਪਲ ਸ਼ਰਟ ਦੀ ਕਟਿੰਗ। ਸਭ ਤੋਂ ਪਹਿਲਾਂ ਦੇਖੋ, ਮੈਂ ਜਿਹੜਾ ਮੇਰੇ ਕੋਲ 2.5 ਮੀਟਰ ਦਾ ਸਟੱਫ ਸੀਗਾ, ਉਹਨੂੰ ਇਦਾਂ ਡਬਲ ਫੋਲਡ ਕਰਕੇ ਰੱਖ ਲਿਆ। ਸਿੱਧਾ ਪਾਸਾ ਵਿੱਚ ਆ ਤੇ ਇਹ ਵਾਲਾ ਪੁੱਠਾ ਪਾਸਾ। ਇਹ ਕਟਰਾਈ ਸਟੱਫ ਆ। ਹੁਣ ਆਪਾਂ ਲਾਵਾਂਗੇ ਨਿਸ਼ਾਨੀਆਂ। ਸਭ ਤੋਂ ਪਹਿਲਾਂ ਜਿੰਨੀ ਵੀ ਤੁਸੀਂ ਸ਼ਰਟ ਤਿਆਰ ਰੱਖਣੀ ਹੈ, ਇਹ ਪ੍ਰਿੰਟਡ ਸੂਟ ਆ, ਉਹਦੇ 'ਚ ਤੁਸੀਂ 4 ਇੰਚ ਪਲੱਸ ਕਰਕੇ ਲੰਬਾਈ 'ਚ ਨਿਸ਼ਾਨੀ ਲਾਉਣੀ ਆ ਤੇ 4 ਇੰਚ ਹੀ ਤੁਸੀਂ ਪਲੱਸ ਕਰਨਾ ਘੇਰੇ 'ਚ। ਹੁਣ ਆਪਾਂ ਲੰਬਾਈ ਤੇ ਪਲੱਸ ਘੇਰੇ ਦੀ ਨਿਸ਼ਾਨੀ ਲਗਾਵਾਂਗੇ 4-4 ਇੰਚ ਪਲੱਸ ਰੱਖ ਕੇ। ਜੇ ਘੇਰੇ ਨਾਲੋਂ ਹਿੱਪ ਜ਼ਿਆਦਾ ਏ ਤਾਂ ਹਿੱਪ ਜਿੰਨੀ ਵੀ ਤੁਹਾਡੀ ਹਿੱਪ ਆ, ਉਹਦੇ 'ਚ ਤੁਸੀਂ 4 ਇੰਚ ਪਲੱਸ ਰੱਖ ਕੇ ਚੌੜਾਈ 'ਚ ਨਿਸ਼ਾਨੀ ਲਾਉਣੀ ਆ। ਦੇਖੋ, ਆਪਾਂ ਲੰਬਾਈ ਦੀ ਵੀ ਨਿਸ਼ਾਨੀ ਲਗਾ ਲਈ ਤੇ ਘੇਰ 'ਚ 4 ਇੰਚ ਪਲੱਸ ਕਰਕੇ ਘੇਰ ਦੀ ਵੀ ਨਿਸ਼ਾਨੀ ਲਾ ਲਈ। ਹੁਣ ਆਪਾਂ ਇਹਨੂੰ ਕਟਿੰਗ ਕਰਾਂਗੇ ਜਿੱਥੇ ਜਿੱਥੇ ਆਪਾਂ ਮਾਰਕ ਨਾਲ ਨਿਸ਼ਾਨੀ ਲਾਈ ਆ। ਹੁਣ ਆਪਾਂ ਕਟਿੰਗ ਕੀਤੇ ਹੋਏ ਦੋਨੇ ਪੱਲਿਆਂ ਨੂੰ ਸਿੱਧਾ ਪਾਸਾ ਇਦਾਂ ਵਿੱਚ ਰੱਖ ਕੇ, ਠੀਕ ਆ, ਪੁੱਠੇ ਪਾਸੇ ਉੱਪਰ ਰੱਖ ਕੇ ਇਹਦੀ ਚੌੜਾਈ 'ਚ ਇਦਾਂ ਫੋਲਡਿੰਗ ਕਰਕੇ ਰੱਖਾਂਗੇ। ਫਲਾਵਰਾਂ ਦੀ ਤੁਸੀਂ ਡਾਇਰੈਕਸ਼ਨ ਜ਼ਰੂਰ ਦੇਖਣੀ ਆ ਵੀ ਜਿਹੜੇ ਇਹਨਾਂ 'ਚ ਫੁੱਲ ਬਣੇ ਹੁੰਦੇ ਆ ਪ੍ਰਿੰਟਡ ਸੂਟਾਂ ਦੇ, ਉਹ ਇੱਕ ਪਾਸੇ ਨੂੰ ਹੀ ਜਾਣ। ਹਾਂਜੀ, ਹੁਣ ਦੇਖੋ, ਆਪਾਂ ਆਪਣੇ ਜਿਹੜੇ ਦੋਨੇ ਪੱਲੇ ਸੀ ਉਹਨਾਂ ਨੂੰ ਚੌੜਾਈ 'ਚ ਫੋਲਡ ਕਰਕੇ ਰੱਖ ਲਿਆ। ਹੁਣ ਆਪਾਂ ਇਸ ਦੀ ਕਟਿੰਗ ਕਰਾਂਗੇ। ਜੇ ਤੁਸੀਂ ਬਣੇ ਹੋਏ ਸੂਟ ਤੋਂ ਨਾਪ ਕਿੱਦਾਂ ਲੈਣਾ, ਰੈਡੀ ਸੂਟ ਤੋਂ ਨਾਪ ਕਿੱਦਾਂ ਲੈਣਾ, ਇਹਦੀ ਵੀਡੀਓ ਮੈਂ ਪਹਿਲਾਂ ਅਪਲੋਡ ਕੀਤੀ ਵੀ ਆ। ਤੁਸੀਂ ਸਭ ਤੋਂ ਪਹਿਲਾਂ ਨਾਪ ਲੈਣ ਵਾਲੀ ਵੀਡੀਓ ਦੇਖਿਓ, ਫਿਰ ਉਸ ਤੋਂ ਬਾਅਦ ਕਟਿੰਗ ਕਰਨ ਦੀ। ਤੇ ਮੈਂ ਸਲਵਾਰ ਦੀ ਕਟਿੰਗ ਦੀ ਵੀ ਵੀਡੀਓ ਪਾਈ ਵੀ ਆ, ਆਲ ਓਵਰ ਸੂਟ ਚੋਂ ਸਾਰਾ ਸੂਟ ਕਿੱਦਾਂ ਕਟਿੰਗ ਕਰਨਾ ਉਸ ਦੀ ਵੀ ਵੀਡੀਓ ਅਪਲੋਡ ਕੀਤੀ ਵੀ ਆ। ਤੁਸੀਂ ਸਾਰੀਆਂ ਵੀਡੀਓ ਦੇਖ ਕੇ ਆਪਣਾ ਸੂਟ ਕਟਿੰਗ ਕਰ ਸਕਦੇ ਹੋ ਪੂਰੇ ਪਰਫੈਕਟ ਤਰੀਕੇ ਨਾਲ, ਮੇਰੇ ਤਰੀਕੇ ਨਾਲ। ਜਿੱਦਾਂ ਵੀ ਮੈਂ ਵੀਡੀਓ 'ਚ ਦੱਸਿਆ ਵਾ, ਸੇਮ ਤਰੀਕੇ ਨਾਲ ਹੀ ਮੈਂ ਆਪਣੇ ਸਾਰੇ ਸੂਟ, ਕਸਟਮਰਾਂ ਦੇ ਸੂਟ ਕਟਿੰਗ ਕਰਦੀ ਹਾਂ, ਸਟਿਚਿੰਗ ਕਰਦੀ ਹਾਂ। ਤੁਸੀਂ ਵੀ ਸੇਮ ਸਾਰੀਆਂ ਵੀਡੀਓ ਦੇਖ ਕੇ ਸੂਟ ਕਟਿੰਗ ਤੇ ਸਟਿਚਿੰਗ ਕਰ ਸਕਦੇ ਹੋ। ਹੁਣ ਆਪਾਂ ਲਾਵਾਂਗੇ ਤੇ ਤੀਰੇ ਦੀ ਨਿਸ਼ਾਨੀ। ਸਭ ਤੋਂ ਪਹਿਲਾਂ ਦੇਖੋ, ਇਹ ਸਾਈਡ ਦੋਨਾਂ ਦੀ ਬੰਦ ਆ ਤੇ ਇਧਰਲੀ ਸਾਈਡ ਪੱਲੇ ਖੁੱਲੇ ਨੇ, ਠੀਕ ਆ। ਆਪਾਂ ਇਦਾਂ ਹੀ ਰੱਖਣੇ ਆ। ਬੰਦ ਸਾਈਡ ਤੋਂ ਤੁਸੀਂ 6.5 ਇੰਚ ਦਾ ਮੈਂ ਤੀਰਾ ਰੱਖੂੰਗੀ। ਜਿੰਨਾ ਤੁਹਾਡੇ ਕੋਲ ਤੀਰਾ ਤਿਆਰ ਆ, ਉਸ 'ਚ ਮੈਂ ਅੱਧਾ ਇੰਚ ਕਟਿੰਗ ਰੱਖਦੀ ਆ ਕਟਿੰਗ ਲਈ, ਮਤਲਬ ਕਿ ਇਹ ਫੋਲਡ ਕੀਤਾ ਵਾ ਤਾਂ ਅੱਧਾ ਇੰਚ ਖੋਲ ਕੇ 1 ਇੰਚ ਹੋ ਜਾਂਦਾ ਏ। ਅੱਧਾ ਇੰਚ ਮੈਂ ਤੀਰੇ ਦੀ ਕਟਿੰਗ ਪਲੱਸ ਕਰਕੇ ਰੱਖਦੀ ਆ। ਫਿਰ ਤੁਸੀਂ ਡਾਊਨ ਨੂੰ ਨੀਚੇ ਨੂੰ ਇੱਥੇ ਬਾਕਸ ਬਣਾਉਣਾ। ਤਕਰੀਬਨ ਤਕਰੀਬਨ ਸਾਰੇ ਸੂਟਾਂ ਦੀ ਹੀ ਜਿਹੜਾ ਬਾਕਸ ਆ ਉਹ 7, 7.25, 7.5 ਇੱਥੇ ਹੀ ਬਣਦਾ ਏ। ਵੱਡਾ ਕਰਦੇ ਹੋ ਜੇ ਨਾਪ ਵੱਡਾ ਏ, ਬਾਕਸ ਵੱਡੇ ਦੀ ਨੀਡ ਨਹੀਂ ਹੁੰਦੀ, ਸਿਰਫ ਕਸਟਮਰ ਦੀ ਜਿਹੜੀ ਫਿਟਿੰਗ ਹੁੰਦੀ ਆ, ਉਹ ਜਦੋਂ ਇਦਾਂ ਫਿਟਿੰਗ ਵੱਧਦੀ ਆ ਤਾਂ ਐਟੋਮੈਟਿਕ ਹੀ ਉਹਦਾ ਮੋਢਾ ਏ ਜਿਹੜਾ ਉਹ ਪੂਰਾ ਆ ਜਾਂਦਾ ਏ। ਤਾਂ ਕਰਕੇ ਤੁਸੀਂ ਸਭ ਤੋਂ ਪਹਿਲਾਂ ਦੇਖੋ, ਆਪਾਂ ਬਾਕਸ ਦੀ ਨਿਸ਼ਾਨੀ ਲਾਵਾਂਗੇ। ਤੀਰੇ ਤੋਂ ਬਾਅਦ ਆਪਾਂ ਬਾਕਸ ਦੀ ਸੇਮ ਤੀਰਾ ਜਿੰਨਾ ਮੈਂ ਇੱਥੇ ਰੱਖਿਆ, ਸੇਮ ਹੀ ਮੈਂ ਇੱਥੇ ਰੱਖਣ ਦੀ ਆ।
ਠੀਕ ਆ। ਫਿਰ ਉਸ ਤੋਂ ਬਾਅਦ ਮੈਂ ਲਾਉਣੀ ਹੁੰਦੀ ਆ ਫਿਟਿੰਗ ਦੀ ਨਿਸ਼ਾਨੀ। ਫਿਟਿੰਗ 19 ਇੰਚ ਇਹਨਾਂ ਦੀ ਫਿਟਿੰਗ ਆ, ਠੀਕ ਆ। 9.5 ਆਪਾਂ ਫਿਟਿੰਗ ਰੱਖ ਲਈ, ਉੱਥੇ ਹੀ ਆਪਾਂ ਨਿਸ਼ਾਨ ਲਾਉਣਾ। ਫਿਰ ਜਿੱਥੇ ਆਪਣਾ ਬਾਕਸ ਇੱਦਾਂ ਚੌਰਸ ਬਣਦਾ, ਉੱਥੇ ਤੁਸੀਂ ਇੱਦਾਂ ਲਾਈਨ ਖਿੱਚ ਸਕਦੇ ਹੋ। ਫਰੰਟ ਦੀ ਤੁਸੀਂ ਕਾਟ 1 ਇੰਚ ਤੇ, ਬੈਕ ਦੀ ਤੁਸੀਂ 2 ਇੰਚ ਤੇ ਇੱਦਾਂ ਵੀ ਨਿਸ਼ਾਨ ਲਾ ਸਕਦੇ ਹੋ। ਜਿਹੜੀਆਂ ਤੁਸੀਂ ਇਹ ਗਲਾਈ ਪਾਉਣੀ ਹੁੰਦੀ ਆ, ਦੇਖੋ ਤੁਸੀਂ ਇਹ ਗਲਾਈ ਇੱਦਾਂ ਪਾਉਣੀ ਹੁੰਦੀ ਆ। ਪਹਿਲੀ ਫਰੰਟ ਵਾਲੀ ਕਾਟ ਤੁਸੀਂ ਬਾਕਸ ਦੇ ਹਾਫ ਤੱਕ ਮਿਲਾਉਣੀ ਆ, ਠੀਕ ਆ। ਜਿਹੜੀ ਆਪਾਂ ਬੈਕ ਦੀ ਕਾਟ ਪਾਉਂਦੇ ਆ, ਉਹ ਤੁਸੀਂ ਇੱਦਾਂ ਬਾਕਸ ਦੇ ਐਂਡ ਤੱਕ ਮਿਲਾਉਂਦੇ ਮਿਲਾਉਂਦੇ ਇੱਥੇ ਤੱਕ ਮਿਲਾ ਦੇਣੀ ਆ, ਠੀਕ ਆ। ਜਿੰਨਾ ਵੀ ਤੁਹਾਡਾ ਮੋਢਾ ਤਿਆਰ ਆ, ਤੁਸੀਂ ਇੱਦਾਂ ਉਹਨੂੰ ਮਿਣ ਵੀ ਸਕਦੇ ਹੋ ਵੀ ਸਾਡਾ ਮੋਢਾ ਕਿੰਨਾ ਏ। ਮੈਂ ਕਸਟਮਰ ਦਾ ਜਿੱਦਾਂ ਮੋਢਾ 8.5 ਰੱਖਣਾ, ਇਹ 9 ਇੰਚ ਤਿਆਰ ਹੁੰਦਾ ਏ, ਉਸ ਹਿਸਾਬ ਨਾਲ ਮੈਂ ਪਲੇਟ ਵੀ ਪਾਉਂਗੀ ਤੇ ਫਿਰ ਇੱਥੇ ਵੀ ਸਿਲਾਈ ਮਾਰੂੰਗੀ, ਮੇਰਾ ਮੋਢਾ ਨੇੜੇ ਆ ਜਾਊਗਾ। ਬਾਕੀ ਮੈਂ ਸ਼ਰਟ ਸਿਲਾਈ ਹੋਏ ਤੋਂ ਬਾਅਦ ਜੇ ਮੈਨੂੰ ਤੀਰਾ ਵੱਧ ਲੱਗਦਾ ਏ ਤਾਂ ਮੈਂ ਤੀਰੇ ਨੂੰ ਬਾਅਦ 'ਚੋਂ ਛਾਂਟੀ ਜ਼ਰੂਰ ਮਾਰਦੀ ਆ। ਹੁਣ ਆਪਾਂ ਕਰਾਂਗੇ ਅੱਗੇ ਵਾਲਾ ਮੇਜ਼ਰਮੈਂਟ। ਤੁਸੀਂ ਪਹਿਲਾਂ ਪਲੇਟਾਂ ਦੀ ਨਿਸ਼ਾਨੀ ਲਾਉਣੀ ਆ, ਤੁਸੀਂ ਪਲੇਟਾਂ ਦੀ ਨਿਸ਼ਾਨੀ ਵੀ ਲਾ ਸਕਦੇ ਹੋ। ਜੇਕਰ ਤੁਸੀਂ ਫਿਟਿੰਗ ਦੀ ਲਾਉਣੀ ਆ, ਉਹ ਵੀ ਲਾ ਸਕਦੇ ਹੋ। ਮੋਢੇ ਦੀ ਸਾਰੀ ਨਿਸ਼ਾਨੀਆਂ ਲਾਉਣ ਤੋਂ ਬਾਅਦ ਆਪਾਂ ਪਹਿਲਾਂ ਪਲੇਟਾਂ ਦੀਆਂ ਨਿਸ਼ਾਨੀਆਂ ਲਾਵਾਂਗੇ। ਇਹਨਾਂ ਦੀ ਪਲੇਟ ਹੈਗੀ ਆ 10.5 ਤੇ ਤਿਆਰ। 10.5 'ਚ ਮੈਂ ਅੱਧਾ ਇੰਚ ਪਲੱਸ ਕਰ ਦੂੰਗੀ। ਮੋਢੇ ਦੀ ਸਿਲਾਈ ਲਈ 11 ਇੰਚ ਤੇ ਨਿਸ਼ਾਨ ਲਾ ਲਿਆ ਤੇ 7 ਇੰਚ ਲੰਬੀ ਇਹਨਾਂ ਦੀ ਪਲੇਟ। ਜਿਹੜਾ ਸੈਂਟਰ 'ਚ ਗੈਪ ਰੱਖਣਾ, ਉਹ ਵੀ 7 ਇੰਚ ਰੱਖਣਾ। 3.5, 3.5, ਇਹਨਾਂ ਨੂੰ ਮੈਂ ਇੱਦਾਂ ਮਿਲਾ ਲੈਣਾ। ਪਲੇਟ ਦਾ ਮੈਂ ਹਾਫ ਕਰ ਲੂੰਗੀ। ਹਾਫ ਤੋਂ ਬਾਅਦ ਆਪਾਂ ਸਾਈਡ ਵਾਲੀਆਂ ਪਲੇਟਾਂ ਪਾਵਾਂਗੇ। ਸਾਈਡ ਵਾਲੀਆਂ ਪਲੇਟਾਂ ਹੈਗੀਆਂ ਇਹਨਾਂ ਦੀਆਂ 2 2 ਤੇ। ਦੇਖੋ, ਸੇਮ ਪਲੇਟ ਮੈਂ ਇੱਦਾਂ ਹੀ ਸਾਰੇ ਸੂਟਾਂ 'ਚ ਪਾਉਣੀ ਆ। ਇਹ ਵੀ 2 ਤੇ, ਜਿਹੜੀ ਇੱਧਰਲੀ ਉੱਪਰੋਂ ਮੋਢੇ ਤੋਂ ਆਉਣੀ ਆ, ਉਹ ਵੀ 2 ਤੇ ਹੀ ਪਾਉਣੀ ਆ। ਤੁਸੀਂ ਇਹ ਪਲੇਟਾਂ ਇੱਦਾਂ ਹੀ ਪਾ ਸਕਦੇ ਹੋ, ਜਿਵੇਂ 7 ਤੇ ਆਇਆ, 1 2, 2 ਤੇ ਛੱਡ ਕੇ ਆ ਮੋਢੇ ਦੇ ਐਨ ਕਾਰਨਰ ਦੇ ਵਿੱਚ ਨੂੰ ਲੰਘਾਉਣੀ ਆ। ਇਹ ਤੁਹਾਡੀ 2 ਤੇ ਪਲੇਟ ਹੋ ਗਈ। ਜਿਹੜੀ ਆਪਾਂ ਸਾਈਡ ਦਾ ਨਿਸ਼ਾਨ ਲਾਇਆ, ਉਸ ਨੂੰ ਆਪਾਂ ਸੇਮ ਇੱਦਾਂ ਮਿਲਾਉਣਾ। ਇਹ ਹੋ ਗਏ ਆਪਣੇ ਪਲੇਟਾਂ ਦੇ ਨਿਸ਼ਾਨ। ਸੇਮ ਦੂਜੇ ਪੱਲੇ ਤੇ ਵੀ ਆਪਾਂ ਇੱਦਾਂ ਹੀ ਪਾਵਾਂਗੇ। ਬੈਕ ਦੀ ਪਲੇਟਾਂ ਲੰਬੀਆਂ ਪਾਵਾਂਗੇ ਤੇ ਦੂਜੇ ਪਾਸੇ ਆਪਾਂ ਸੇਮ ਇਹ ਵਾਲੀਆਂ ਪਲੇਟਾਂ ਪਾਵਾਂਗੇ। ਹੁਣ ਆਪਾਂ ਲਾਵਾਂਗੇ ਫਿਟਿੰਗ ਦੇ ਨਿਸ਼ਾਨ। ਸਭ ਤੋਂ ਪਹਿਲਾਂ ਮੈਂ ਲਾਉਣੀ ਹੈ ਸਾਈਡ ਸਿਲਾਈ। ਇਹਨਾਂ ਦੀ ਸਾਈਡ ਸਿਲਾਈ ਹੈਗੀ ਹੈ 14 ਤਿਆਰ। 14 'ਚ ਮੈਂ 1 ਇੰਚ ਪਲੱਸ ਕਰਕੇ ਨਿਸ਼ਾਨੀ ਲਾਉਣੀ ਹੁੰਦੀ ਆ। ਉਹ ਇਸ ਚੀਜ਼ ਲਈ ਵੀ ਅੱਧਾ ਇੰਚ ਮੈਂ ਸ਼ੋਲਡਰ ਲਈ ਲਾਉਣੀ ਆ ਤੇ ਅੱਧਾ ਇੰਚ ਪਲੇਟ ਲੈ ਲੈਂਦੀ ਆ, ਉਸ ਲਈ ਲਾਉਣੀ ਆ। ਇਹ ਤੁਹਾਡੀ ਸਾਈਡ ਸਿਲਾਈ ਤਿਆਰ ਆ। ਸਾਈਡ ਸਿਲਾਈ 'ਚ ਮੈਂ 1 ਇੰਚ ਪਲੱਸ ਕਰਕੇ ਫਿਰ ਨਿਸ਼ਾਨੀ ਲਾਉਣੀ ਆ। ਜਿੱਥੇ ਸਾਈਡ ਸਿਲਾਈ ਦਾ ਐਂਡ ਆ, ਉੱਥੇ ਮੈਂ ਹਿੱਪ ਦੀ ਨਿਸ਼ਾਨੀ ਲਾਉਣੀ ਹੁੰਦੀ ਆ। ਹਿੱਪ ਦਾ ਮਾਰਕ ਕਰਨਾ। ਹਿੱਪ ਹੈਗੀ ਇਹਨਾਂ ਦੀ 20 ਇੰਚ ਤਿਆਰ। ਦੇਖੋ, 20 ਦਾ ਹਾਫ 10, ਇੱਥੇ ਆਪਾਂ ਹਿੱਪ ਲਾ ਲਈ। ਕਮਰ ਦੀ ਨਿਸ਼ਾਨੀ ਮੈਂ ਜਦੋਂ ਕਟਿੰਗ ਕਰਦੀ ਹਾਂ ਬਹੁਤ ਘੱਟ ਲਾਉਂਦੀ ਹਾਂ, ਕਿਉਂਕਿ ਪਲੇਟ ਕਈ ਵਾਰੀ ਹਲਕੀ ਮੋਟੀ ਪੈ ਜਾਂਦੀ ਹੈ ਜਾਂ ਫਿਰ ਕਈ ਵਾਰੀ ਪਤਲੀ ਹੁੰਦੀ ਹੈ, ਵੀ ਥੋੜ੍ਹਾ ਮੋਟਾ ਹੱਥ ਦੇ ਹਿਸਾਬ ਨਾਲ ਫਰਕ ਪੈਂਦਾ। ਸਿਰਫ ਰਫਲੀ ਮੈਂ ਇੱਥੇ ਇੱਕ ਨਾਪ ਮਾਰਕ ਕਰ ਦੂੰਗੀ। ਕਮਰ ਕਿੰਨੀ ਇਹਨਾਂ ਦੀ? 16.5। ਇੱਥੇ ਇਹਨਾਂ ਦੀ ਕਮਰ ਆਉਂਦੀ ਆ, ਠੀਕ ਆ। ਤੁਸੀਂ ਇਸ ਨੂੰ ਇੰਚੀ ਟੇਪ ਨਾਲ ਵੀ ਇੱਦਾਂ ਮਿਲਾ ਸਕਦੇ ਹੋ, ਠੀਕ ਆ। ਤੁਸੀਂ ਇਸ ਨੂੰ ਹੱਥ ਨਾਲ ਵੀ ਇੱਦਾਂ ਮਿਲਾ ਸਕਦੇ ਹੋ। ਇਹ ਹੋ ਗਈ ਆਪਣੇ ਸਾਰੇ ਨਿਸ਼ਾਨ। ਨਿਸ਼ਾਨ ਲਾਉਣ ਤੋਂ ਬਾਅਦ ਹੁਣ ਆਪਾਂ ਕਰਾਂਗੇ ਕਟਿੰਗ। ਸਭ ਤੋਂ ਪਹਿਲਾਂ ਆਪਾਂ ਬਾਹਰਲੀ ਹੀ ਜਿਹੜੀ ਮਾਰਕ ਕੀਤੀ ਹੈ ਗਲਾਈ, ਉਹਨੂੰ ਕਟਿੰਗ ਕਰਾਂਗੇ। ਜੇ ਤੁਹਾਨੂੰ ਇਹ ਕੱਪੜਾ ਐਕਸਟਰਾ ਲੱਗਦਾ ਏ ਤਾਂ ਤੁਸੀਂ ਇੱਥੋਂ 2-2 ਇੰਚ ਛੱਡ ਕੇ ਇੱਦਾਂ ਮਾਰਕ ਕਰ ਲਓ, ਉਸ ਨੂੰ ਵੀ ਕਟਿੰਗ ਕਰ ਸਕਦੇ ਹੋ ਇੱਦਾਂ। ਪਰ ਮੈਂ ਇੱਦਾਂ ਕੱਪੜਾ ਨਹੀਂ ਕਟਿੰਗ ਕਰਦੀ। ਪਹਿਲਾਂ ਮੈਂ ਸਿਰਫ ਬੈਕ ਦੇ ਪੱਲੇ, ਮਤਲਬ ਕਿ ਚਾਰੇ ਪੱਲਿਆਂ 'ਚ, ਪਹਿਲਾਂ ਮੈਂ ਚਾਰੇ ਪੱਲਿਆਂ 'ਚ ਬੈਕ ਦੀ ਹੀ ਕਾਟ ਦੀ ਕਟਿੰਗ ਕਰੂੰਗੀ। ਹੁਣ ਆਪਾਂ ਇਹ ਵਾਲੀ ਕਾਟ ਪਾ ਲਈ। ਇਹ ਕਾਟ ਪਾਉਣ ਤੋਂ ਬਾਅਦ ਆਪਾਂ ਜਿਹੜਾ ਬੈਕ ਪੱਲਾ ਉਹਨੂੰ ਇੱਦਾਂ ਫੋਲਡ ਕਰ ਲੈਣਾ, ਠੀਕ ਆ। ਫਿਰ ਆਪਾਂ ਫਰੰਟ ਵਾਲੀ ਗਲਾਈ ਦੀ ਕਟਿੰਗ ਕਰਾਂਗੇ। ਹੁਣ ਫਰੰਟ ਪੱਲੇ 'ਚ ਜਿੱਥੇ ਜਿੱਥੇ ਆਪਾਂ ਪਲੇਟਾਂ ਪਾਈਆਂ ਨੇ ਉੱਥੇ ਮੈਂ ਛੋਟੇ ਛੋਟੇ ਕੱਟ ਲਗਾ ਲੈਂਦੀ ਹਾਂ। ਛੋਟਾ ਜਿਹਾ ਕੱਟ ਤੁਸੀਂ ਹਿੱਪ ਦੇ ਨਿਸ਼ਾਨ ਤੇ ਵੀ ਲਗਾ ਸਕਦੇ ਹੋ। ਜਿਵੇਂ ਆਪਾਂ ਇੱਧਰ ਪਲੇਟਾਂ ਪਾਈਆਂ, ਸੇਮ ਤਰੀਕੇ ਨਾਲ ਹੀ ਆਪਾਂ ਇੱਧਰ ਪਲੇਟਾਂ ਪਾਵਾਂਗੇ। ਤੁਸੀਂ ਇੱਦਾਂ ਵੀ ਕਰ ਸਕਦੇ ਹੋ ਵੀ ਸੂਈ ਲੈ ਕੇ ਇੱਥੇ ਨੂੰ ਸੂਈ ਲੰਘਾ ਕੇ ਇੱਧਰਲੀ ਸਾਈਡ ਮਾਰਕ ਕਰ ਸਕਦੇ ਹੋ, ਉੱਦਾਂ ਵੀ ਲਾ ਸਕਦੇ ਹੋ। ਜੇ ਤੁਸੀਂ ਦੁਬਾਰਾ ਮੇਜ਼ਰਮੈਂਟ ਸਾਰਾ ਦੇਖਣਾ ਉਸ ਹਿਸਾਬ ਨਾਲ ਵੀ ਰੱਖ ਸਕਦੇ ਹੋ। ਹੁਣ ਆਪਾਂ ਪਾਵਾਂਗੇ ਬੈਕ ਪੱਲੇ 'ਚ ਪਲੇਟ। 10.5 ਤੇ ਪਲੇਟ ਤਿਆਰ ਆ, ਤਾਂ ਆਪਾਂ 11 ਤੇ ਨਿਸ਼ਾਨੀ ਲਾਵਾਂਗੇ। 7 ਇੰਚ ਦੀ ਪਲੇਟ ਇਹਨਾਂ ਦੀ ਲੰਬੀ ਆ, 3.5 ਸੈਂਟਰ ਗੈਪ ਆ।
ਇਹ ਹੋ ਗਈ ਬੈਕ ਦੇ ਪੱਲੇ ਦੀ। ਹੁਣ ਆਪਾਂ ਬੈਕ ਗਲਾ ਵੀ ਕਟਿੰਗ ਕਰ ਦਾਂਗੇ। ਜੇ 4 ਇੰਚ ਦਾ ਗਲਾ ਹੁੰਦਾ, 4-5 ਇੰਚ ਦਾ, ਫਿਰ ਮੈਂ ਗਲਾ ਇੱਦਾਂ ਕਟਿੰਗ ਕਰਕੇ ਰੇਬਲੀਰ ਕਰਕੇ ਰੇਬਲੀਰ ਲਾ ਕੇ ਬਣਾਉਣੀ ਆ। ਜੇ ਗਲਾ ਵੱਡਾ ਏ 6, 6.5 ਜਾਂ ਫਿਰ ਆਪਾਂ ਜਿੱਪ ਲਾਉਣੀ ਹੁੰਦੀ ਆ, ਤਾਂ ਮੈਂ ਬੁਕਰਮ ਵਾਲਾ ਗਲਾ ਕਟਿੰਗ ਕਰਕੇ ਪਾਉਣੀ ਆ। ਹੁਣ ਆਪਾਂ ਪਹਿਲਾਂ ਗਲੇ ਦੀ ਚੌੜਾਈ ਲਾਵਾਂਗੇ 2.5 ਇੰਚ। ਇਹਨਾਂ ਦਾ ਗਲਾ ਤਿਆਰ ਹੈਗਾ 5 ਇੰਚ, 5.5 ਇੰਚ ਦੀ ਆਪਾਂ ਕਟਿੰਗ ਕਰ ਦਾਂਗੇ। ਇੱਥੋਂ ਵੀ ਸੇਮ ਆਪਾਂ 2.5 ਇੰਚ ਰੱਖਾਂਗੇ। ਜਿੱਦਾਂ ਆਪਾਂ ਮੋਢੇ ਦਾ ਬਾਕਸ ਬਣਾਇਆ ਸੀ, ਸੇਮ ਹੀ ਆਪਾਂ ਇਹ ਬਾਕਸ ਬਣਾ ਲੈਣਾ। ਇੱਥੇ ਤੁਸੀਂ ਜੇ ਤੁਹਾਨੂੰ ਸਿੱਧੀ ਗਲਾਈ ਨਹੀਂ ਪਾ ਹੁੰਦੀ ਤਾਂ ਤੁਸੀਂ ਇੱਦਾਂ ਮਾਰਕ ਕਰ ਸਕਦੇ ਹੋ ਅੱਧੇ ਕੁ ਇੰਚ ਦਾ। ਇੱਦਾਂ ਹੱਥ ਨੂੰ ਰੱਖ ਕੇ ਇੱਦਾਂ ਤੁਸੀਂ ਗਲਾਈ ਘੁਮਾਉਣੀ ਆ ਤੇ ਤੁਹਾਡੇ ਗਲੇ ਦੀ ਕਟਿੰਗ ਹੋ ਜੂਗੀ ਬੈਕ ਦੀ। ਹੁਣ ਆਪਾਂ ਕਟਿੰਗ ਕਰਾਂਗੇ ਬਾਹਾਂ। ਜਿਹੜਾ ਆਪਣਾ ਸ਼ਰਟ ਤੋਂ ਐਕਸਟਰਾ ਕੱਪੜਾ ਸਾਈਡ ਤੇ ਸੀ, ਉਹ 'ਚੋਂ ਆਪਾਂ ਬਾਹਾਂ ਦੀ ਕਟਿੰਗ ਕਰਾਂਗੇ। ਇਹ ਕੱਪੜਾ ਆਪਣੇ ਸ਼ਰਟ ਦੇ ਬਰਾਬਰ ਤੋਂ ਨਿਕਲਿਆ, ਜਿੱਦਾਂ ਸ਼ਰਟ ਦੇ ਬਰਾਬਰ 2.5 ਮੀਟਰ ਦੇ ਸੂਟਾਂ 'ਚ ਇੱਦਾਂ ਬਰਾਬਰ ਤੋਂ ਕੱਪੜਾ ਉਤਰਿਆ। ਆਲ ਓਵਰ ਸੂਟਾਂ 'ਚੋਂ ਕਈ ਵਾਰੀ ਜਿਹੜਾ ਬਰਾਬਰ ਕੱਪੜਾ ਹੁੰਦਾ ਸ਼ਰਟ ਦੇ, ਉਹ 'ਚੋਂ ਆਪਾਂ ਸਲਵਾਰ ਦੇ ਪੱਲਿਆਂ ਦੀ ਕਟਿੰਗ ਵੀ ਕਰ ਲੈਂਦੇ ਹਾਂ। ਹੁਣ ਦੇਖੋ ਆਪਾਂ ਡਬਲ ਪੱਲਾ ਸੀ, ਉਹਨੂੰ ਇੱਦਾਂ ਫੋਲਡ ਕਰਕੇ ਰੱਖ ਲਿਆ। ਸੇਮ ਜਿੱਦਾਂ ਆਪਾਂ ਸ਼ਰਟ ਦਾ ਰੱਖਦੇ ਹਾਂ, ਸੇਮ ਉੱਦਾਂ ਹੀ ਰੱਖਣਾ। ਸਭ ਤੋਂ ਪਹਿਲਾਂ ਤੁਸੀਂ ਦੇਖਣਾ ਹੁੰਦਾ ਵੀ ਤੁਹਾਡਾ ਮੋਢਾ ਕਿੰਨਾ ਤਿਆਰ ਆ। ਮੋਢੇ ਦੇ ਹਿਸਾਬ ਨਾਲ ਤੁਸੀਂ ਇਹ ਚੌੜਾਈ ਰੱਖਣੀ ਹੁੰਦੀ ਆ। ਜਿਵੇਂ ਆਪਣਾ ਮੋਢਾ 9 ਇੰਚ ਤਿਆਰ ਆ, 9 ਤੋਂ 10.5 ਤੋਂ ਵੀ 10.75 ਹੀ ਕੱਪੜਾ, ਤਾਂ ਆਪਾਂ ਨੂੰ ਜੋੜ ਪਾਉਣ ਦੀ ਲੋੜ ਨਹੀਂ। ਜੇ ਤੁਹਾਡਾ ਮੋਢਾ 8, 8.5 ਰਹਿੰਦਾ ਤਾਂ ਆਪਾਂ ਨੂੰ ਇੱਕ ਪਾਸੇ ਜੋੜ ਪਾਉਣ ਦੀ ਨੀਡ ਹੋਣੀ ਸੀ। ਆਪਣਾ ਮੋਢਾ ਪੂਰਾ ਆਉਂਦਾ, ਕੱਪੜੇ ਦੀ ਚੌੜਾਈ ਸਹੀ ਆ। ਹੁਣ ਆਪਾਂ ਦੇਖਣੀ ਆ ਲੰਬਾਈ। ਬਾਂਹ ਦੀ ਲੰਬਾਈ ਕਿੰਨੀ ਆ? 15 ਇੰਚ। 15 ਇੰਚ ਬਾਂਹ ਦੀ ਲੰਬਾਈ ਆ। ਮੈਂ 3 ਇੰਚ ਪਲੱਸ ਕਰਕੇ ਲੈਂਥ ਅਕੋਰਡਿੰਗ ਰੱਖਦੀ ਹਾਂ ਬਾਂਹ, ਪਰ ਅੱਜ ਇਹਨਾਂ ਨੂੰ ਜਿਹੜਾ ਇਹ ਸੂਟ ਹੈ ਇਹਨੂੰ ਪਾਈਪਿੰਗ ਨਹੀਂ ਲਾਉਣੀ, ਤਾਂ ਮੈਂ ਸਿਰਫ 2 ਇੰਚ ਰੱਖੂੰਗੀ। 2 ਤੋਂ ਤੁਸੀਂ 2.5 ਇੰਚ ਵੀ ਰੱਖ ਸਕਦੇ ਹੋ। ਦੇਖੋ ਮੈਂ ਚੌੜਾਈ ਵੀ ਦੇਖੀ ਆ, ਲੰਬਾਈ ਵੀ ਦੇਖੀ ਆ। ਤੁਸੀਂ ਸਭ ਤੋਂ ਪਹਿਲਾਂ ਲੰਬਾਈ ਚੌੜਾਈ ਦੇਖ ਕੇ ਹੀ ਫਿਰ ਕਟਿੰਗ ਕਰਨੀ ਆ। ਹੁਣ ਆਪਾਂ ਕਰਾਂਗੇ ਕਟਿੰਗ। ਇਸ ਤੋਂ ਬਾਅਦ ਜਿਹੜਾ ਹੁਣ ਇਹ ਕੱਪੜਾ ਏ, ਜਿੱਦਾਂ ਵੀ ਇਹਦੇ ਫੁੱਲ ਨੇ, ਜਿਵੇਂ ਆਪਾਂ ਸ਼ਰਟ ਦੇ ਸੈੱਟ ਕੀਤੇ ਸੀ ਵੀ ਫੁੱਲਾਂ ਦੇ ਡਾਇਰੈਕਸ਼ਨ ਕਿੱਧਰ ਨੂੰ ਆ, ਉਸ ਹਿਸਾਬ ਨਾਲ ਪਹਿਲਾਂ ਇਹਨੂੰ ਸੈੱਟ ਕਰਨਾ, ਫੇਰ ਹੀ ਆਪਾਂ ਗਲਾਈ ਪਾਉਣੀ ਆ। ਬਾਂਹ ਦੀ ਜਿਵੇਂ ਗਲਾਈ ਪਾਉਂਦੇ ਆ ਆਪਾਂ, ਸੇਮ ਉੱਦਾਂ ਹੀ ਗਲਾਈ ਪਾਉਣੀ ਆ।
ਇਹਨਾਂ ਦੀ ਬਾਂਹ ਦੀ ਮੂਰੀ ਤਿਆਰ ਰੱਖਣੀ ਆਪਾਂ 5.5, 5.5 ਤੁਸੀਂ 1.5 ਇੰਚ ਪਲੱਸ ਕਰ ਲਓ, 5.5, 6.5, 7 ਇੰਚ ਦਾ ਮੈਂ ਇੱਥੇ ਮਾਰਕ ਕਰ ਲੂੰਗੀ। ਤੁਸੀਂ 5.5 ਦਾ ਵੀ ਪਹਿਲਾਂ ਮਾਰਕ ਕਰ ਸਕਦੇ ਹੋ ਵੀ ਆਹ ਆਪਣੀ ਤਿਆਰ ਮੂਰੀ ਆ, ਇਸ 'ਚ 1.5 ਇੰਚ ਪਲੱਸ ਕਰਕੇ ਤੁਸੀਂ 7 ਇੰਚ ਰੱਖ ਲਿਆ। ਉਸ ਤੋਂ ਬਾਅਦ ਖੁੱਲੇ ਪਾਸੇ ਵੱਲ ਦੋਨੇ ਬਾਹਾਂ ਦੇ ਦੇਖੋ ਇੱਧਰਲੀ ਸਾਈਡ ਖੁੱਲੇ ਪੱਲੇ ਆ, 3 ਇੰਚ ਡਾਊਨ ਰੱਖਣਾ ਤੁਸੀਂ, ਠੀਕ ਹੈ। ਇੱਥੇ ਵੀ ਤੁਸੀਂ 3 ਇੰਚ ਰੱਖ ਸਕਦੇ ਹੋ। ਫਿਰ ਇਸ 3 ਨੂੰ ਜੇ ਤੁਹਾਨੂੰ ਗਲਾਈ ਪਾਉਣੀ ਨਹੀਂ ਆਉਂਦੀ ਤਾਂ ਤੁਸੀਂ ਇੱਦਾਂ ਪਹਿਲਾਂ ਸਿੱਧੀ ਨਿਸ਼ਾਨੀ ਲਾ ਲਓਗੇ, ਠੀਕ ਆ। ਫਿਰ ਉਸ ਦਾ ਹਾਫ ਦਾ ਆਈਡੀਆ ਰੱਖ ਕੇ ਇੱਦਾਂ ਗਲਾਈ ਪਾਉਣੀ ਹੁੰਦੀ ਆ। ਨਹੀਂ ਤੁਹਾਨੂੰ ਜੇ ਗਲਾਈ ਪਾਉਣੀ ਆਉਂਦੀ ਆ ਫਿਰ ਤੁਸੀਂ ਇਹ ਨਿਸ਼ਾਨ ਚਾਹੇ ਨਾ ਵੀ ਲਾਇਓ, ਤੁਸੀਂ ਇੱਦਾਂ ਸਿੱਧਾ ਹੀ ਗਲਾਈ ਦਾ ਨਿਸ਼ਾਨ ਲਾ ਲੈਣਾ। ਇਹ ਹੋ ਗਈ ਆਪਣੀ ਸਾਰੀ ਬਾਂਹ ਤੇ ਜਿੱਦਾਂ ਆਪਾਂ ਕਟਿੰਗ ਕਰਦੇ ਹਾਂ ਉਸ ਦੀ ਗਲਾਈ। ਫਰੰਟ ਦੇ ਦੋ ਪੱਲਿਆਂ ਤੇ ਆਪਾਂ ਜਿਹੜਾ ਆਪਣੀ ਬਾਂਹ ਫਰੰਟ ਸਾਈਡ ਅਟੈਚ ਹੁੰਦਾ ਮੋਢਾ, ਉੱਥੇ ਆਪਾਂ ਵੀ ਪਾਉਂਦੇ ਹਾਂ ਕਾਟ ਹਲਕੀ ਜੀ। ਉਹ ਤੁਸੀਂ ਇੱਦਾਂ ਪਾਉਣੀ ਹੁੰਦੀ ਆ ਜਿਵੇਂ ਇੱਥੋਂ ਤੁਸੀਂ ਉਹਨੂੰ ਡਾਊਨ ਕਰਨਾ ਹੁੰਦਾ, ਉਹ ਸਿਰਫ ਦੋ ਪੱਲਿਆਂ 'ਚ ਪਾਉਂਦੇ ਆ, ਉਹਨੂੰ ਇੱਦਾਂ ਬਣਾਉਣੇ ਆ। ਜਿਹੜੀ ਫਰੰਟ ਦੀ ਕਾਟ ਆ ਇਹ ਮੈਂ ਬਾਂਹ ਤਿਆਰ ਕਰੇ ਤੋਂ ਬਾਅਦ ਵੀ ਇੱਥੋਂ ਕਟਿੰਗ ਹੋਏ ਤੋਂ ਬਾਅਦ ਫੇਰ ਪਾਉਣੀ ਆ। ਹੁਣ ਆਪਾਂ ਪਹਿਲਾਂ ਗਲਾਈ ਦੀ ਕਟਿੰਗ ਕਰਾਂਗੇ, ਫਿਰ ਆ ਦੋਨੇ ਨਿਸ਼ਾਨਾਂ ਨੂੰ ਮਿਲਾ ਲਾਂਗੇ। ਇਹ ਹੋ ਗਈ ਆਪਣੀ ਬਾਂਹ ਦੀ ਕਟਿੰਗ। ਤੁਸੀਂ ਇੱਥੇ ਸੈਂਟਰ 'ਚ ਛੋਟਾ ਜਿਹਾ ਕੱਟ ਵੀ ਲਗਾ ਸਕਦੇ ਹੋ। 1.5 ਇੰਚ ਦੀ ਤੁਸੀਂ ਇੱਥੇ ਵੀ ਨਿਸ਼ਾਨ ਦੀ ਕਟਿੰਗ ਦੀ ਨਿਸ਼ਾਨੀ ਲਾ ਸਕਦੇ ਹੋ ਕੱਟ ਦਾ, ਵੀ ਤੁਸੀਂ ਫੋਲਡਿੰਗ ਕਰਨੀ ਆ। ਜਿੰਨਾ ਵੀ ਤੁਸੀਂ ਕੱਪੜਾ ਰੱਖਦੇ ਹੋ ਫੋਲਡਿੰਗ ਲਈ ਤੇ ਮੋਢੇ ਦੀ ਸਿਲਾਈ ਲਈ, ਉਸ ਹਿਸਾਬ ਨਾਲ ਤੁਸੀਂ ਇਹ ਛੋਟੇ-ਛੋਟੇ ਕੱਟ ਵੀ ਲਗਾ ਸਕਦੇ ਹੋ। ਅੱਜ ਦੀ ਵੀਡੀਓ 'ਚ ਇੰਨਾ ਹੀ। ਅਗਲੀ ਵੀਡੀਓ ਵਿੱਚ ਆਪਾਂ ਕਰਾਂਗੇ ਇਸੇ ਸ਼ਰਟ ਦੀ ਸਟਿਚਿੰਗ। ਅੱਜ ਦੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ।